ਕਹਿੰਦੇ ਜੇ ਤਿੰਨ ਤੋਂ ਪੰਜ ਵਜੇ ਤੱਕ ਤੁਹਾਨੂੰ ਦੋ ਤਿੰਨ ਵਾਰੀ, ਚਾਰ ਵਾਰੀ ਜਾਗ ਆ ਰਹੀ ਹੈ, ਇਹਨੂੰ ਛੋਟਾ ਨਾ ਸਮਝੋ। ਤੁਹਾਡੇ ਘਰ ਕੋਈ ਦੇਵ ਰੂਹਾਂ, ਬਖਸ਼ੀਆਂ ਰੂਹਾਂ ਆ ਚੁੱਕੀਆਂ ਨੇ, ਜਿਹੜੀਆਂ ਤੁਹਾਨੂੰ ਉਠਾ ਕੇ ਅੰਮ੍ਰਿਤ ਵੇਲੇ ਨਾਲ ਜੋੜ ਰਹੀਆਂ। ਹੁਣ ਸਮਝਣਾ ਤੁਸੀਂ ਇਹਨੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਉਠਾ ਰਿਹਾ ਹੈ। ਉਹ ਵੀਡੀਓ ਵਾਲੇ ਦੀ ਆਪਣੀ ਕਲਪਨਾ ਹੈ, ਆਪਣੀ ਗੁਰਬਾਣੀ 'ਚ ਵੀ ਤੇ ਵਡਿਆਈ ਹੈ ਨਾ। ਭਿੰਨੀ ਰਹਿਣੜੀਏ ਚਮਕਣ ਤਾਰੇ ਜਗ ਨੂੰ ਸੰਤ ਜਨਾਂ ਉਹ ਫਿਰ ਕਹਿੰਦੇ ਉਹ ਤਿੰਨ ਤੋਂ ਪੰਜ ਦਾ ਸਮਾਂ ਬੜਾ ਵੱਡਾ, ਬਖਸ਼ੀਆਂ ਰੂਹਾਂ ਟੋਟਲ ਧਰਤੀ ਤੇ ਉਸ ਵੇਲੇ ਹਾਜ਼ਰੀ ਲਾ ਰਹੀਆਂ ਹੁੰਦੀਆਂ।
ਮੇਰੇ ਰਾਮ।
ਉਸ ਵੇਲੇ ਜੇ ਤੂੰ ਫਰਿਆਦੀ ਬਣ ਜਾਵੇਂ, ਸਾਰਾ ਦਿਨ ਕਿਸੇ ਅੱਗੇ ਮੰਗਤਾ ਨਹੀਂ ਬਣੇਗਾ, ਮੰਗਤਾ ਨਹੀਂ।